ਐਮਐਲਏ ਸਾਹਿਬ ਆਏ।
ਹਾਂਜੀ।
ਭੱਜੋ ਭੱਜੀ ਕਰਕੇ ਗਏ ਆ, 2 ਮਿੰਟ ਖੜੇ ਵੀ ਨਹੀਂ ਗਏ, ਕਾਰਨ ਕੀ ਸੀ?
ਮੈਂ ਭੁਪਿੰਦਰ ਸਿੰਘ ਸਰਾਂ, ਜ਼ਿਲ੍ਹਾ ਸੈਕਟਰੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ। ਮੈਂ ਵੀ ਇੱਥੇ ਧਰਨੇ ਦੇ ਵਿੱਚ ਹੀ ਬੈਠਾ। ਐਮਐਲਏ ਸਾਹਿਬ ਆਏ ਆ, ਬੜੇ ਪਿਆਰ ਨਾਲ ਹਾਜ਼ਰੀ ਲਾ ਕੇ ਸਾਨੂੰ ਜ਼ਿਮੀਂਦਾਰਾਂ ਨੂੰ ਧੌਂਸ ਦੇ ਕੇ ਗਏ ਆ। ਸਾਨੂੰ ਕੋਈ ਸਾਡਾ ਕੰਮ ਨਹੀਂ ਕਰਕੇ ਗਏ, ਕੋਈ ਸਾਡਾ ਜਾਂ ਸਾਡਾ ਕੋਈ ਇਸ ਕੰਮ ਵਾਸਤੇ ਆਏ ਸੀ, ਉਹ ਸਿਰਫ ਸਾਨੂੰ ਧੌਂਸ ਦੇਣ ਆਏ ਸੀ। ਜਾਂ ਤਾਂ 1 ਮਿੰਟ ਖੜ ਜਾਂਦਾ ਤੇ ਫਿਰ ਮੈਂ ਉਹਨੂੰ ਇੱਕ ਦੋ ਸਵਾਲ ਪੁੱਛ ਵੀ ਲੈਂਦਾ ਵੀ 14 ਮਹੀਨੇ ਪਹਿਲਾਂ ਤੂੰ ਕਿੱਥੇ ਗਿਆ ਸੀ? ਇਹ ਸੜਕ ਦਾ ਤੂੰ ਆਪਦੇ ਵੱਲੋਂ ਕਹਿ ਕੇ 10 ਮਹੀਨੇ 10 ਸਾਲਾਂ ਦੀ ਟੁੱਟੀ ਹੈ, ਪਰ ਤੂੰ ਐਮਐਲਏ ਸਾਹਿਬ ਤੁਸੀਂ ਇਹ ਮੈਨੂੰ ਦੱਸ ਦਿਓ ਵੀ ਤੁਸੀਂ ਇਦੋਂ 14 ਮਹੀਨੇ ਤੁਹਾਡੀ ਸਰਕਾਰ ਬਣੀ ਨੂੰ ਹੋ ਗਈ, ਤੁਸੀਂ ਕਿੱਥੇ ਗਏ ਸੀ? ਤੁਸੀਂ ਖੜੋ ਤਾਂ ਸਹੀ, ਖੜ ਕੇ ਕੋਈ ਸਾਡਾ ਸਵਾਲ ਤਾਂ ਪੁੱਛਿਓ, ਕੋਈ ਸਾਡਾ ਦੁੱਖ ਦਰਦ ਤਾਂ ਪੁੱਛਿਓ, ਤੁਸੀਂ ਆਏ ਆ ਤਾਂ। ਦੂਜੀ ਗੱਲ, ਅਸੀਂ ਤੁਹਾਨੂੰ ਬੁਲਾਇਆ ਤਾਂ ਹੈ ਨਹੀਂਗਾ ਤੇ ਇੰਨੀ ਕੰਮ ਆਉਣ ਪਿੱਛੇ ਤੁਹਾਡੀ ਕੋਈ ਗੱਲ ਵੀ ਨਹੀਂ, ਸਾਡੀ ਪ੍ਰਸ਼ਾਸਨ ਨਾਲ ਗੱਲ ਚੱਲੀ ਜਾਂਦੀ ਹੈ, ਉਹਦੇ 'ਚ ਤਾਂ ਅਸੀਂ ਗੱਲ ਨਾਲ ਆਪੇ ਨਿਬੇੜ ਲੈਣੇ ਪ੍ਰਸ਼ਾਸਨ ਨਾਲ। ਤੁਸੀਂ ਇਹ ਕਹਿੰਦੇ ਵੀ ਅਸੀਂ ਮੈਂ ਦੱਸਤਾ, ਮੈਂ ਮਨਜ਼ੂਰ ਕਰਾ ਲਿਆ, ਅਸੀਂ ਤਾਂ ਤੈਨੂੰ ਇੱਕੋ ਹੀ ਸਵਾਲ ਪੁੱਛਣਾ ਵੀ 14 ਮਹੀਨੇ ਪਹਿਲਾਂ ਕਿਉਂ ਨਹੀਂ ਮਨਜ਼ੂਰ ਕਰਾਇਆ? ਤੇ ਇਸ ਕਰਕੇ ਉਹ ਸਾਨੂੰ ਸਾਡੇ ਕੰਮ ਵਾਸਤੇ ਨਹੀਂ ਆਇਆ ਸੀ, ਉਹ ਸਾਡੇ ਉੱਤੇ ਆਪਦਾ ਪ੍ਰੈਸ਼ਰ ਪਾਉਣ ਆਇਆ ਸੀ ਵੀ ਤੁਸੀਂ ਇਹ ਗਲਤ ਕਰ ਰਹੇ ਆ ਮੇਰੀ ਮਨਜ਼ੂਰੀ ਤੋਂ ਬਿਨਾਂ। ਇਹ ਗੱਲ ਕਹਿਣ ਵਾਸਤੇ ਆਈ ਸਾਨੂੰ ਔਰ ਸਾਨੂੰ ਧੌਂਸ ਦੇ ਕੇ ਚਲਾ ਗਿਆ, ਕਹਿੰਦਾ ਮੈਨੂੰ ਕੰਮ ਹੈ, ਅਸੀਂ ਜੀ ਆਇਆਂ ਨੂੰ, ਤੈਨੂੰ ਕੰਮ ਆ, ਜਾ ਤੂੰ, ਸ਼ਾਬਾਸ਼ ਏ ਬਸ।
ਇਹਨਾਂ ਲੋਕਾਂ ਨੇ ਚੁਣਿਆ ਇਹਨਾਂ ਨੂੰ?
ਇਹਨਾਂ ਲੋਕਾਂ ਨੇ ਕਿ ਬੜਾ ਲੋਕਾਂ ਨੇ ਐਮਐਲਏ ਨੂੰ ਨਹੀਂ ਚੁਣਿਆਗਾ, ਲੋਕਾਂ ਨੇ ਬੋਕਰ ਨੂੰ ਚੁਣਿਆ। ਵੋਟ ਜਿਹੜੀ ਝਾੜੂ ਨੂੰ ਪਈ ਹੈ, ਇਹਨਾਂ ਨੂੰ ਨਹੀਂ ਪਈ। ਜੇ ਇਹ ਭੁਲੇਖੇ 'ਚ ਹੋ ਜਾਣਾ ਵੋਟ ਸਾਨੂੰ ਪਈ ਹੈ, ਨਹੀਂ, ਵੋਟ ਝਾੜੂ ਨੂੰ ਪਏਗੀ ਬਸ। ਇੱਕਦਮ ਲੋਕਾਂ ਦਾ ਬਦਲਾਅ ਚਾਹੁੰਦੇ ਸੀ ਕਿਉਂਕਿ ਕਾਂਗਰਸ ਦੀ ਸਰਕਾਰ ਸੀ, ਕਾਂਗਰਸ ਨੇ ਕੁਝ ਨਹੀਂ ਕਰਿਆ 5 ਸਾਲ, ਬਾਦਲ ਕਿਆਂ ਨੇ ਕੁਝ ਨਹੀਂ ਕਰਿਆ ਗਿਆ ਉਸ ਤੋਂ ਪਹਿਲਾਂ, ਤੇ ਲੋਕ ਬਦਲਾਅ ਚਾਹੁੰਦੇ ਸੀ, ਉਹ ਬਦਲਾਅ ਆ ਚੁੱਕਿਆ। ਮਤਲਬ ਉਹਨਾਂ ਨਾਲੋਂ ਵੀ ਬਹੁਤ ਵਧੀਆ ਬਦਲਾਅ ਆ ਚੁੱਕਿਆ, ਜਿਹੜਾ ਕਿ ਇਹ ਤਾਂ ਕਹਿੰਦੇ ਵੀ ਅਸੀਂ ਕੁਛ ਅਸੀਂ ਇਮਾਨਦਾਰ ਸਰਕਾਰ ਕਹਿ ਰਹੇ ਆਪਦੇ ਆਪ ਨੂੰ ਅਸੀਂ, ਮੈਂ ਵੀ ਕਹਿੰਦਾ ਇਮਾਨਦਾਰ ਸਰਕਾਰ ਹੈ, ਪਰ ਇਕੱਲੀ ਇਮਾਨਦਾਰੀ ਨਾ ਰੱਖਣ, ਕੁਛ ਕਿਸੇ ਦਾ ਕਰਨ ਵੀ।
ਨਹੀਂ, ਤੁਸੀਂ ਅੱਜ ਐਮਐਲਏ ਸਾਹਿਬ ਨੂੰ ਜਿਹੜਾ ਮੁਆਵਜ਼ੇ ਦੀ ਗੱਲ ਕਰੀ ਕੋਈ?
ਨਾ ਮੁਆਵਜ਼ੇ ਦੀ, ਉਹ ਕਹਿੰਦੇ ਜੀ ਤੁਸੀਂ ਜਦੋਂ ਮੁਆਵਜ਼ੇ, ਅੱਜ ਤੁਸੀਂ ਸੜਕ ਵਾਸਤੇ ਧਰਨਾ ਲਾਇਆ, ਮੁਆਵਜ਼ੇ ਵਾਸਤੇ ਸਾਡੇ ਕੋਲੇ ਵੱਖਰਾ ਆਓ, ਉਦੋਂ ਫਿਰ ਅਸੀਂ ਤੁਹਾਡੇ ਨਾਲ ਮੁਆਵਜ਼ੇ ਦੇ ਵੇਲੇ ਮੁਆਵਜ਼ੇ ਦੀ ਗੱਲ ਕਰਾਂਗੇ। ਜੇ ਕੋਈ ਮੀਟਰਾਂ ਦੀ ਗੱਲ ਆ, ਉਦੋਂ ਅਸੀਂ ਮੀਟਰਾਂ ਵਾਸਤੇ ਸਾਡੇ ਕੋਲੇ ਵੱਖਰੇ ਆ। ਉਹ ਕਹਿੰਦੇ ਵੀ ਤੁਸੀਂ ਤਾਂ ਮੇਰੇ ਦਫ਼ਤਰ ਦੇ ਚੱਕਰ ਕੱਟੋ।
ਦਫ਼ਤਰ ਜਾਂਦੇ ਮਿਲ ਜਾਂਦੇ ਆ?
ਦਫ਼ਤਰ ਕਦੇ ਮਿਲ ਜਾਂਦੇ, ਕਦੇ ਨਹੀਂ ਵੀ ਮਿਲਦੇ, ਬਸ ਲੀਡਰ ਹੋ ਗਏ ਨਾ ਹੁਣ, ਉਹ ਲੀਡਰ ਹੋ ਗਏ। ਹੁਣ ਇਹ ਅਮੋਲਕ ਸਿੰਘ ਨਹੀਂ ਰਿਹਾ, ਹੁਣ ਲੀਡਰ ਹੋ ਗਿਆ ਇਹ ਐਮਐਲਏ ਦੇ ਗੁਣ ਆ ਗਏ ਲੀਡਰਾਂ ਵਾਲੇ।
ਅਗਲਾ ਤੁਹਾਡਾ ਹੁਣ ਸੰਘਰਸ਼ ਕੀ ਹੈ? ਜੇ ਹੁਣ ਐਮਐਲਏ ਸਾਹਿਬ ਆਏ ਸੀ, ਮੁੜ ਕੇ ਵਿਸ਼ਵਾਸ ਦਵਾ ਕੇ, ਤੁਹਾਡਾ ਹੁਣ ਅਗਲਾ ਸੰਘਰਸ਼ ਕੀ ਹੈ?
ਅਸੀਂ ਹੁਣ ਜਿੰਨਾ ਚਿਰ ਇਹਨਾਂ ਨੇ ਸਾਨੂੰ ਟਾਈਮ ਦਿੱਤਾ ਹੈਗਾ 20 ਜੂਨ ਤੱਕ।
ਐਮਐਲਏ ਸਾਹਿਬ ਤਾਂ ਕਹਿੰਦਾ ਅਗਸਤ ਚ ਬਣੂਗੀ।
ਪਰ ਸਾਨੂੰ ਜਿਹੜੇ ਅਧਿਕਾਰੀ ਹੈ, ਅਧਿਕਾਰੀ ਸਾਨੂੰ ਕਹਿ ਰਹੇ ਆ ਵੀ 20 ਜੂਨ ਤੋਂ ਹੋ ਗਿਆ, ਹਾਂ।
ਜੂਨ ਤੱਕ ਸ਼ੁਰੂ ਹੋ ਜੂਗੀ। ਉਹ ਕਹਿੰਦਾ ਮੈਂ ਜੂਨ ਦਾ ਨਹੀਂ ਕਹਿੰਦਾ ਤੁਹਾਨੂੰ, ਅਗਸਤ ਕਹਿੰਦਾ, ਅਗਸਤ ਤੱਕ ਸ਼ੁਰੂ।
ਅਗਸਤ ਕਹਿ ਰਿਹਾ ਮੈਂ, ਅਗਸਤ। ਅਸੀਂ ਹੁਣ ਸਾਡੇ ਜਿਹੜੇ ਨੁਮਾਇੰਦੇ ਹੈਗੇ ਉਹ ਫੈਸਲਾ ਕਰਨਗੇ, ਕੋਈ ਫੈਸਲਾ ਲਵਾਂਗੇ ਅਸੀਂ। ਅਸੀਂ ਅਧਿਕਾਰੀਆਂ ਦੇ ਆਖੇ 20 ਜੂਨ ਤੱਕ ਤਾਂ ਖੜਾਂਗੇ।
ਤੁਸੀਂ ਕਹਿੰਦੇ ਅਸੀਂ ਰਿਟਨ 'ਚ ਦੇਵਾਂਗੇ, ਲਿਖ ਕੇ ਲਵਾਂਗੇ, ਕਿ ਰਿਟਨ 'ਚ ਲਿਖ ਕੇ ਦਿੱਤਾ ਗਿਆ ਤੁਹਾਨੂੰ?
ਰਿਟਨ 'ਚ ਉਹਨਾਂ ਨੇ ਸਾਨੂੰ ਆਪਦੀ ਕਾਪੀ ਦੇ ਦਿੱਤੀ।
ਜਿਹੜੀ ਗਵਰਨਮੈਂਟ ਵੱਲੋਂ ਕਾਪੀ ਆਈ ਹੈ ਸਰਕਾਰ, ਪੰਜਾਬ ਸਰਕਾਰ ਵੱਲੋਂ, ਉਹ ਕੱਲੀ ਸਾਨੂੰ ਕਾਪੀ ਦਿੱਤੀ ਹੈ, ਰਿਟਨ 'ਚ ਲਿਖ ਕੇ ਕੋਈ ਨਹੀਂ ਦਿੱਤਾ?
ਨਹੀਂ, ਉਹ ਬਰੂਡ ਫਿਰ ਸਰਕਾਰ ਦਾ ਰਿਟਨ ਹੀ ਹੋ ਗਿਆ ਨਾ, ਐਸਡੀਓ ਨੇ ਆਪਦੇ ਸਾਈਨ ਕਰਕੇ ਦਿੱਤੀ ਸਾਨੂੰ।
ਓਕੇ।
ਵੀਰ ਜੀ, ਮਤਲਬ ਸਾਡੇ ਤਾਂ ਕੋਈ ਧਿਆਨ ਦੇ ਵਿੱਚ ਹੈ ਨਹੀਂ, ਤੇ ਚਲੋ ਜੇ ਅਮੋਲਕ ਸਿੰਘ ਦੇ ਧਿਆਨ ਦੇ ਵਿੱਚ ਹੈ ਜਾਂ ਭਗਵੰਤ ਮਾਨ ਜੀ ਦੇ ਧਿਆਨ ਦੇ ਵਿੱਚ ਹੈ ਤਾਂ ਸਾਨੂੰ ਦੱਸਣ ਵੀ ਆਹ ਕਿਸਾਨ ਦੇ ਖਾਤੇ 'ਚ ਪੈਸੇ ਆਏ ਆ। ਦੂਸਰੀ ਗੱਲ, ਜਿਹੜਾ ਅਮੋਲਕ ਸਿੰਘ ਜੀ ਦਾ ਵਿਵਹਾਰ ਸੀ ਸਾਡੇ ਪ੍ਰਤੀ, ਉਹ ਬਹੁਤ ਮੰਦਭਾਗਾ ਸੀ। ਉਹ ਮਤਲਬ ਸਾਡੀ ਬੇਨਤੀ ਸੁਣਨ ਨਹੀਂ ਆਏ ਸੀ, ਬਲਕਿ ਸਾਡੀ ਬੇਇੱਜ਼ਤੀ ਕਰਨ ਆਏ ਸੀ, ਬੇਇੱਜ਼ਤੀ ਕਰਕੇ ਉਹ ਚਲੇ ਗਏ ਆ। ਠੀਕ ਹੈ ਜੀ, ਉਹਨਾਂ ਦਾ ਮਤਲਬ ਵਿਹਾਰ, ਉਹ ਹੁਣ ਕਹਿ ਰਹੇ ਆ ਕਿ ਧਰਨਾ ਸੜਕ ਦਾ ਕਿ ਮੁਆਵਜ਼ੇ ਦਾ। ਇੱਕ ਪਾਸੇ ਤਾਂ ਸਰਕਾਰ ਸਾਨੂੰ ਕਹਿੰਦੀ ਆ ਤੁਸੀਂ ਧਰਨੇ ਨਾ ਲਾਓ, ਸਾਡਾ ਸਾਥ ਦਿਓ, ਤੇ ਦੂਸਰੇ ਪਾਸੇ ਸਾਨੂੰ ਕਹਿੰਦੇ ਵੀ ਅੱਜ ਤਾਂ ਸੜਕ ਧਰਨਾ ਇਹ ਸੜਕ ਦਾ ਤੇ ਮੁਆਵਜ਼ੇ ਦਾ ਧਰਨਾ ਅਸੀਂ ਫਿਰ ਲਾਈਏ। ਫਿਰ ਧਰਨੇ ਲਾਉਣ ਲਈ ਤਾਂ ਸਾਨੂੰ ਇਹ ਆਪ ਮਜਬੂਰ ਕਰ ਰਿਹਾ। ਦੂਸਰੀ ਗੱਲ, ਤੁਸੀਂ ਆਪ ਸਿਆਣੇ ਹੋ, ਅਗਸਤ ਦਾ ਟਾਈਮ ਦੇਤਾ, ਅਗਸਤ ਦੇ ਵਿੱਚ ਬਾਰਿਸ਼ਾਂ, ਜੁਲਾਈ 15 ਜੁਲਾਈ ਤੋਂ ਬਾਅਦ ਬਾਈ ਜੀ ਬਾਰਿਸ਼ਾਂ 'ਚ ਕਦੇ ਸੜਕ ਬਣੀ ਹੈ? ਖੱਡੇ ਭਰੇ ਜਾਣਗੇ ਏਡੇ ਏਡੇ? ਔਰ ਦੂਸਰੀ ਗੱਲ, ਕਦੇ ਸਰਦੀਆਂ 'ਚ ਪ੍ਰੀਮਿਕਸ ਪਿਆ? ਕਿਉਂਕਿ ਠੇਕੇਦਾਰ ਗਰਮੀ 'ਚ ਪ੍ਰੀਮਿਕਸ ਪਾਉਂਦਾ, ਕਿਉਂਕਿ ਪਤਲਾ ਪ੍ਰੀਮਿਕਸ ਪਵੇ ਹਰ ਬੰਦੇ ਨੂੰ। ਇੱਥੇ ਤੁਹਾਨੂੰ ਪਤਾ ਕਰਪਸ਼ਨ ਕਰਦਾ ਹਰ ਬੰਦਾ। ਚਲੋ ਪੰਜੇ ਉਂਗਲਾਂ ਇੱਕਸਾਰ ਨਹੀਂ ਹੁੰਦੀਆਂ, ਕੋਈ ਇੱਕ ਅੱਧਾ ਪਰਸੈਂਟ ਹੋਊਗਾ ਮੇਰੇ ਭਾਰਤ ਦੇਸ਼ 'ਚ ਕੋਈ ਕਰਮਾਂ ਵਾਲਾ ਮਾਈ ਦਾ ਲਾਲ, ਤਾਂ ਕਹਿ ਨਹੀਂ ਸਕਦੇ। ਤੇ ਇਹ ਤਾਂ ਬਾਈ ਜੀ ਬਸ ਇੱਕ ਮਿੱਠੀਆਂ ਗੋਲੀਆਂ ਦੇ ਕੇ ਚਲੇ ਗਏ ਆ।